ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਅੱਜ ਨਾ ਪਹਿਲਾਂ ਆਹ ਦੇਖ ਲਓ, ਥੋੜਾ ਜਿਹਾ ਆਪਾਂ ਹਰਾ ਜਿਹਾ ਲਿਆਂਦਾ, ਇਹ ਆਪਾਂ ਪਾਉਂਦੇ ਇਹਨਾਂ ਨੂੰ, ਨਾਲੇ ਦੇਖਦੇ ਆ ਕੋਈ ਆਂਡਾ ਦਿੱਤਾ ਕਿ ਨਹੀਂ। ਓਏ ਓਏ ਓਏ, ਕਿਵੇਂ ਵੇਖਿਓ ਆਂਡਾ ਤੇ ਆਂਡਾ ਨਹੀਂ ਬਈ, ਕੋਈ ਆਂਡਾ ਨਹੀਂਗਾ। ਤੇ ਆ ਇਹਨਾਂ ਨੂੰ ਪਾ ਦਿੰਨੇ, ਆਇਓ ਲੈ ਫੜੋ, ਚੱਕੋ, ਖਾਓ ਜੋ ਐਸ਼ ਕਰੋ ਮਿੱਤਰੋ, ਖਾ ਲਓ ਖਾ ਲਓ, ਜਮਾ ਚੱਕ ਦੋ, ਆ ਖੋਲ ਲਓ ਗੁੱਟੀ ਜੀ ਆਪੇ। ਇਹ ਨਾ ਬਈ ਪਾਲਕ ਪੂਲਕ ਹਨਾ, ਧਨੀਆ ਧੁਨੀਆ, ਮੇਥੇ ਮੂਥੇ ਸਾਰਾ ਮਿਕਸ ਹੀ ਸੀਗਾ। ਤੇ ਆ ਇਹਨਾਂ ਨੂੰ ਪਾਉਂਦੇ ਆਪਾਂ ਰੋਟੀ ਕੂੰਡੇ ਚ, ਨਾਲੇ ਪਾਉਂਦੇ ਆ ਪਾਣੀ। ਲਓ ਵੀ ਬਾਈ, ਆਹ ਛੱਡਤੀਆਂ ਆਪਾਂ, ਉਹ ਖੋਲਤੀਆਂ ਗੁੱਟੀਆਂ ਇਹਨਾਂ ਨੇ ਆਪ ਹੀ, ਪਾਣੀ ਵੀ ਪਾਤਾ ਇਹਨਾਂ ਨੂੰ। ਆਹ ਦੇ, ਠੀਕ ਹੈ ਜੀ। ਆਹ ਖਾਈ ਜਾਂਦਾ ਮੁਰਗਾ, ਦੋ ਕਾਲੀਆਂ, ਦੋ ਇੱਧਰ ਆਪਣੇ ਕੋਲੇ ਆ ਕੇ ਬਹਿ ਗਈਆਂ। ਹਾਂ ਵੀ, ਤੇ ਨਾਲੇ ਬਾਈ ਇਹਨਾਂ ਦੀ ਨਾ ਅੱਜ ਫੀਡ ਲੈ ਕੇ ਆਉਂਦੇ ਆਪਾਂ ਚੱਲ ਕੇ, ਖਤਮ ਹੋਈ ਪਈ ਹੈ। ਤੇ ਚੱਲਦੇ ਆਂ ਬਾਜ਼ਾਰ, ਨੰਨੇ ਨੂੰ ਮੈਂ ਲਾਉਣਾ ਫੋਨ, ਪੁੱਛਦਾ ਕਿੱਥੇ ਆ, ਉਹਨੂੰ ਲੈ ਕੇ ਚੱਲਦੇ ਆ ਨਾਲ। ਓਏ ਬਾਈ, ਖੁਰਾਕ ਆਪਾਂ ਲੈ ਲਈ ਆ, ਮੈਂ ਤੇ ਗੋਰੀ ਆਏ ਸੀਗੇ ਇੱਧਰ ਮੰਡੀ 'ਚ, ਚਾਬੀ ਮੋਟਰਸਾਈਕਲ ਦੀ ਲਾਉਣ ਦੀ ਬਜਾਏ ਉਹ ਲਾਈ ਜਾਂਦਾ ਮੈਂ, ਆਹਾ ਦੂਜਾ ਵੈਕਸ ਵੇਪਰ ਦੂਜਾ ਸੰਘਣ ਵਾਲਾ। ਲਓ ਜੀ, ਚੱਲਦੇ ਆ ਬਾਈ ਹੁਣ ਘਰਾਂ ਨੂੰ ਜਾ ਕੇ ਦਾਣ ਦਾਣੇ ਦੂਣੇ ਪਾਉਂਦੇ ਆ, ਨਾਲੇ ਗੋਰੀ ਵਾਲੇ ਕਬੂਤਰਾਂ ਨੂੰ ਦੇਖਦੇ ਆ ਚੱਲ ਕੇ ਹਨਾ। ਤੇ ਗੋਰੀ ਕੀ ਕੀ ਲਿਆ ਬਾਈ, ਦੱਸ ਦੀ ਮਾੜਾ ਜਿਹਾ।
ਅੱਜ ਆਪਾਂ ਜੀ ਤਿੰਨ ਕਿਲੋ ਸਰੋਂ ਲਈ ਆ ਤੇ ਤਿੰਨ ਕਿਲੋ ਲਈ ਆ ਦੂਜਾ ਦਾਲ।
ਦਾਲ।
ਤੇ
ਵੇਖਦੇ ਆ ਜਿਹਦਾ ਸਹੀ ਹੋਈ ਹਨਾ ਦਾਲ ਦੂਲ, ਫਿਰ ਹੋਰ ਲੈ ਜਾਂਗੇ।
ਕਾਰਵਾਈ ਅੱਜ ਆਪਾਂ ਆਪ ਹੀ ਪਾਈ, ਆਪ ਹੀ ਤੋਲੀ ਆ।
ਠੀਕ ਹੈ ਜੀ। ਲਓ ਵੇ ਬਾਈ, ਘਰੇ ਪਹੁੰਚ ਗਏ ਆਪਾਂ। ਉਹ ਗੋਰੀ ਉਧਰ ਪਤਾ ਨਹੀਂ ਕੀ ਕਰੀ ਜਾਂਦਾ, ਭਾਲੀ ਜਾਂਦਾ ਕੁਛ। ਉਹਨਾਂ ਟਾਈਮ ਆਪਾਂ ਰੈਸਟ ਲੈਨੇ ਆ, ਕੁਰਸੀ ਤੇ ਬਹਿਨੇ ਆ ਤੇ ਫਿਰ ਚੱਲਦੇ ਆ ਬਾਈ ਉੱਪਰ। ਪੌੜੀ ਨਾ ਲੰਮੀ ਪਾਈ ਵੀ ਆ ਦੇਖੋ, ਇਹ ਲੰਮੇ ਆਪਾਂ ਗੋਰੀ ਨੂੰ ਆ ਜਾਂਦੋ ਬਾਹਰ, ਤੇ ਨਾਲੇ ਉਧਰਲੇ ਆਪਣੇ ਕਬੂਤਰਾਂ ਨੂੰ ਦਾਣੇ ਪਾਵਾਂਗੇ। ਦਾਣੇ ਲਿਆ ਕੇ ਰੱਖ ਲਏ ਆ ਘਰੇ, ਦਾਲ ਲੈ ਕੇ ਆਏ ਆ ਤੇ ਸਰੋਂ ਲੈ ਕੇ ਆਏ ਆ, ਫਿਰ ਮੱਕੀ ਤੇ ਸੋਇਆਬੀਨ ਲੈ ਕੇ ਆਵਾਂਗੇ, ਪਾਵਾਂਗੇ ਸਾਰਾ ਮਿਕਸ ਹੀ ਥੋੜ੍ਹਾ ਥੋੜ੍ਹਾ ਕਰਕੇ। ਬਾਕੀ ਜੇ ਕੋਈ ਹੋਰ ਵੀ ਖੁਰਾਕ ਤੁਹਾਨੂੰ ਲੱਗਦੀ ਸਿਆਲਾਂ ਦੇ ਵਿੱਚ ਵਧੀਆ ਹੁੰਦੀ ਛੁੱਟ ਬਾਜਰੇ ਤੋਂ ਹਨਾ, ਬਾਜਰੇ ਨਾਲ ਬਈ ਗਲਾ ਜਿਹਾ ਪੱਕਿਆ ਤਾਂ ਨਹੀਂ ਪਾਉਂਦੇ, ਤੇ ਦੱਸਿਓ ਕਮੈਂਟ ਕਰਕੇ। ਯੇ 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 ਗੋਰੀ ਉੱਧਰ ਚੱਲਿਆ ਬਈ, ਪੌੜੀ ਵੀ ਲਾਤੀ। ਹੁਣ ਦੇਖਦੇ ਆਪਾਂ ਨੁੰਨੇ ਨੂੰ ਫੋਨ ਲਾ ਕੇ, ਪਤਾ ਨਹੀਂ ਇੱਕ ਤਾਂ ਖਣੀ ਰੀਚਾਰਜ ਹੈ ਨਹੀਂ ਉਹਦੇ ਵਿੱਚ, ਕੀ ਕਹਿੰਦੇ ਆ,
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ ਜਾਂ ਇਸ ਸਮੇਂ ਪਹੁੰਚ ਤੋਂ ਬਾਹਰ ਹੈ। ਕਿਰਪਾ ਕਰਕੇ ਬਾਅਦ 'ਚ ਕੋਸ਼ਿਸ਼ ਕਰੋ।
ਪਹੁੰਚਦੇ ਬਾਹਰ।
आपके द्वारा डायल किया गया नंबर अभी व्यस्त है या इस समय उपलब्ध नहीं है।
ਲਓ ਮਿੱਤਰੋ, ਹੁਣ ਆਪਾਂ ਪਾਉਂਦੇ ਆ ਦਾਣੇ। ਦਾਣੇ ਆਪਣੇ ਜ਼ਰੂਰ ਦਿਖਾਈ ਬਈ।
ਤੇ ਕੱਲ ਜਿੱਦਾਂ ਤੁਹਾਨੂੰ ਮਿੱਤਰੋ ਦਿਖਾਇਆ ਸੀਗਾ, ਤਿੰਨ ਕਿਲੋ ਸਰੋਂ ਤੇ ਤਿੰਨ ਕਿਲੋ ਦਾਲ ਲਿਆਂਦੀ ਮਿਕਸ।
ਦਾਲ ਦਾਲ ਨਹੀਂ, ਦਾਲ ਇਹ ਛੋਲਿਆਂ ਦੀ ਦਾਲ ਆ, ਉਹਦਾ ਸਰੋਂ, ਇਹਦੀ ਕਣਕ ਕਣਕ ਹੋਰ ਕੱਢ ਲੈਂਦੇ ਆ।
ਆਏ ਛੋਲੇ ਦਾਲ ਆ ਪਈ ਸਰੋਂ, ਇੱਧਰ ਕਣਕ ਕਣਕ ਲਿਆਉਂਦੇ ਆਪਾਂ, ਮਤਲਬ ਕੱਢਦੇ ਆ।
ਠੀਕ ਹੈ, ਕੱਢਦੇ ਆ ਤੇ ਤਿੰਨੇ ਬਈ ਮਿਕਸ ਕਰ ਲੈਣਾ ਟਰੇਆਂ ਦੇ ਵਿੱਚ, ਤਿੰਨੇ ਹੀ ਪਾ ਦੇਣੇ, ਠੀਕ ਹੈ। ਤੇ ਇੱਥੋਂ ਵਾਲੇ ਅੱਜ ਤਾਂ ਪਾਏ ਨੇ ਧੁੱਪੇ ਤਿੰਨਾਂ ਧੁੱਪ, ਦੋ ਛੇ ਸੱਤ ਆ ਉਹ, ਉਹਨਾਂ ਦੇ ਨਾ ਇੱਕ ਦੋ ਦਾ ਖਾਣਾ ਵਾਇਰਸ ਆ, ਤੇ ਉਹਨਾਂ ਦੇ ਆਪਾਂ ਪਾਉਂਦੇ ਹੁੰਦੇ ਬਈ ਆਹ ਵਾਲੇ ਮੂੰਗਰੇ। ਆਹ ਦੇਖ ਲਓ ਇੱਧਰ, ਇਹਨਾਂ ਨੂੰ ਕੀ ਕਹਿੰਦੇ ਆ, ਇੱਕ ਮਿੰਟ ਲੈ ਦਿਖਾਈ ਗੋਰੀ, ਨੇੜੇ ਨਹੀਂ ਬਣਾਇਆ। ਇਹ
ਆ ਦਵਾਈ ਜੀ ਮੂੰਗਰੀ,
ਆ ਆ ਮੂੰਗਰੇ ਹੁੰਦੇ ਨੇ ਬਾਈ ਇਹਨਾਂ ਦੇ,
ਦੇਖੋ ਚੈੱਕ ਕਰੋ, ਇਹ ਹੈਗਾ ਐਕਸਪੈਂਸਲ, ਕੀ ਨਾਂ ਇਹਦਾ
ਠੀਕ ਆ ਬਾਈ। ਹਾਂ, ਪਤਾ ਨਹੀਂ ਉਹ ਪੂਰਾ ਉਹਨਾਂ ਦਾ
ਜੀ ਆ ਵੀ, ਮਤਲਬ ਇਦਾਂ ਲਿਖਿਆ ਹੋਇਆ।
ਐਕਸਪੈਨੀਕੋਲ ਹੈਗਾ ਇਹ ਜੀ, ਠੀਕ ਹੈ।
ਹਾਂਜੀ,
ਇਹ ਪਾਉਂਦੇ ਬਾਈ, ਇੱਕ ਰਹਿ ਗਿਆ ਤੇ ਹੋਰ ਨਹੀਂ ਆਪਾਂ ਕੋਈ ਵੀ ਮੈਡੀਸਿਨ ਵਰਤਦੇ। ਬਾਕੀ ਇਹਨਾਂ ਨੂੰ ਥੱਲੇ ਆਉਂਦੇ ਥੋੜੇ ਟਾਈਮ ਤੱਕ ਚੱਲਦੇ ਆ ਤਾਂ ਤੇ ਮਿਕਸ ਕਰਕੇ ਪਾਉਂਦੇ ਆ ਦਾਣੇ
ਪਰ ਥੱਲੇ ਤਾਂ ਨਹੀਂ ਪਾਣੀ
ਇਹਨਾਂ ਨੂੰ। ਆਹ ਵੀ ਪਾਏ ਪਏ ਆ, ਹੋਰ ਰੱਖ ਜਾਂਦੇ ਆਪਾਂ ਆ ਇਹਨਾਂ ਦੀ ਇੱਥੋਂ ਨਾ ਥੋੜੀ ਸਫਾਈ ਕਰਨ ਸ਼ੁਰੂ ਕਰ ਦਿੰਦੇ ਆਪਾਂ ਮਾੜਾ ਜਿਹਾ।
ਆਏ ਤੇ ਉਹ ਕਿੱਥੇ ਵਿੱਚ ਥੱਲੜ ਦਾ ਤੇ ਉੱਪਰ ਦਾ ਜਾਨਵਰ। ਯੈਸ ਯੈਸ,
ਇਹ ਆਏ ਉਹ ਛੋਟੀ ਨੂੰ ਓਏ ਬਾਜੀ ਵਾਲਾ ਪਾ ਲਿਆ ਮਾਸਕ।
ਸ਼ਾਬਾਸ਼,
ਤਿੰਨਾਂ ਦੀ ਕਰਦੇ ਆ ਸਫਾਈ ਤੇ ਫਿਰ ਤੁਹਾਨੂੰ ਮਿਲਦੇ ਤਿੰਨਾਂ ਦੀ ਓਕੇ ਰਿਪੋਰਟਾਂ। ਲਓ ਬਈ, ਕਰਤੀ ਹੈ ਸਫਾਈ, ਦਿਖਾਈ ਵਧੀਆ
ਕਲੀਨ ਅਪ ਕਰਤਾ ਜੀ।
ਓਕੇ ਰਿਪੋਰਟ ਆ ਬਾਈ, ਠੀਕ ਆ। ਆ ਵੀ ਠੀਕ ਹੈ ਬਾਈ, ਆ ਵੀ ਤਿੰਨੇ ਕਰਤੇ ਆ। ਦੇਖ ਇੱਧਰ ਵੀ ਸਾਰੇ ਪਾਸੇ ਝਾੜੂ ਮਾਰਦਾ, ਕਿਤੇ ਨਹੀਂ ਖੰਭ ਖੁੰਭ ਹੈਗਾ। ਚਲੋ ਜੀ, ਤੇ ਜਾਨਵਰ ਆਪਾਂ ਲੈ ਕੇ ਆਉਂਦੇ ਆ ਕੇ, ਪਹਿਲਾਂ ਨਾ ਕਚਰਾ ਸਾਰਾ ਸਮੇਟ ਦਈਏ।
ਲਓ ਵੀ ਮਿੱਤਰੋ, ਸਫਾਈ ਦਾ ਕੰਮ ਨਿਬੇੜਤਾ ਤੇ ਉੱਪਰ ਚੱਲਦੇ ਹੁਣ ਪਾਉਂਦੇ ਆਪਾਂ ਦਾਣੇ। ਤੇ ਤੁਹਾਨੂੰ ਦੱਸਿਆ ਸੀ ਇਹ 'ਚ ਆਪਾਂ ਤਿੰਨ ਚੀਜ਼ਾਂ ਮਿਕਸ ਕਰਦੇ ਆ, ਕਣਕ, ਸਰੋਂ ਤੇ ਛੋਲੇ ਦੀ ਦਾਲ।
ਦਾਲ ਦਾਲ ਇੱਥੇ ਉਹ ਤੇ ਵਿੱਚ
ਓਹ ਸੌਰੀ ਗਾਇਸ, ਦਾਲ ਦਿਖਾਉਣੇ ਦਾ ਭੁੱਲ ਗਏ, ਦਾਲ ਦਿਖਾਉਣੇ ਦੇ ਭੁੱਲ।
ਇਹ ਆ ਵੀ
ਤੇ ਲਓ ਵੀ ਮਿੱਤਰੋ, ਲੈ ਕੇ ਚੱਲਦੀ ਦਾਲ ਉੱਤੇ। ਤੇ ਬਾਕੀ ਮੈਨੂੰ ਤਾਂ ਪਤਾ ਨਹੀਂ ਗਾ, ਇਹ ਕਬੂਤਰਬਾਜ਼ ਬੰਦੇ ਹੀ ਸ਼ੁਰੂ ਤੋਂ ਰਹੇ ਆ।
ਪਾ ਦੇ ਕੋਈ ਵੀ ਕਚਰਾ ਪਾਉਣਾ ਆਪਾਂ।
ਹਾਂ
ਕੀ ਆ ਵੀ ਮੈਸ਼ ਕਰ ਦੇ ਤੇ ਆ ਲਓ, ਕੀ ਆ ਲਈ।
ਚਲੋ ਜੀ, ਉੱਪਰ ਚੱਲ ਕੇ ਮਿਲਦੇ ਆ ਮਿੱਤਰੋ।
ਹਾਂ,
ਲਓ ਵੀ ਮਿੱਤਰੋ, ਉੱਤੇ ਚੁੱਕੇ ਆ ਪਹੁੰਚ।
ਛੋਟੀ ਨਹੀਂ ਆ, ਉਹ ਵੱਡੇ ਵੱਡੇ ਜਿਹੇ ਰੱਖੀ ਦੀ ਆ,
ਉਹ ਦੇਖਿਓ ਆ ਰਹੇ ਆ ਵੀ ਟਿੱਡੀ।
ਦਿਖਾ ਦੀ ਬਾਈ।
ਲਓ ਵੀ ਮਿੱਤਰੋ, ਦਾਣੇ ਚੁੱਕੇ ਪਾ ਆਪਾਂ ਟਰੇ ਰੱਖ ਚੁੱਕੇ ਆਪਾਂ ਦੂਜੇ ਖੁੱਡੇ 'ਚ। ਮੌਸਮ ਬਹੁਤ ਐਂਡ ਤੇ ਭਰੈਂਡਾ ਤੇ ਥੱਲੇ ਵਾਲੇ ਬੱਚੇ, ਡੋਲੀ ਵਾਲੇ ਬੱਚੇ ਪਾਏ ਆਪਾਂ ਉਹ ਜਾਲ 'ਚ ਧੁੱਪ ਲਵਾਉਣ ਨੂੰ, ਤੇ ਥੱਲੇ ਲੈ ਚੱਲਦੇ ਇਹਨਾਂ ਨੂੰ ਵੀ ਦਾਣੇ ਦੂਣੇ ਪਾਉਣੇ।
ਹੁਣ ਰੱਖ ਇਹ ਥੱਲੇ ਲੈ ਚੱਲਦੇ ਆ, ਪਹਿਲਾਂ ਇਹ ਕੁਝੀਆਂ ਭਰ ਲੈ।
ਥੱਲੇ ਕੁੱਜੀਆਂ ਭਰ ਲਗੇ, ਦਾਣੇ ਦੂਣੇ ਪਾ ਤੇ ਸਫਾਈ ਐਂਡ ਪ੍ਰਿੰਟ ਕਰਤੀ ਤੇ ਕੁੱਜੇ ਲੱਗਿਆ ਰੱਖਣਾ।